ਇਹ ਕਹਿੰਦਾ ਸੀ ਸੁਖਵੀਰ ਬਾਦਲ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਐ ਨਹੀਂ ਉਹਦੇ ਕੋਲੇ ਅੱਜ 25 ਬੰਦੇ ਐ ਨਹੀਂ ਕਿਉਂਕਿ ਹੰਕਾਰ ਕਿਸ ਨੂੰ ਕੁਝ ਸਮਝਣਾ ਹੀ ਨਹੀਂ ਅੱਜ ਵੀ ਸੁਖਵੀਰ ਬਾਦਲ ਦਾ ਫੋਟੋ ਵਿਚਾਲੂ ਅਲਗਾਂ ਛੱਡੋ ਜੀ ਫੇਸਬੁਕ ਤੇ ਬੈਗੀ ਗਾਰਾਂ ਪੈਣ ਗਿਆ ਗਿੱਲੂ ਕਹਿੰਦੇ ਰਾ ਇੰਨਾ ਨਾ ਖੜੋ ਤੁਸੀਂ ਨਾ ਲੱਤ ਮਾਰਦਾ ਨਾ ਸੱਤਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਜੀਵਨ ਜੋਤ ਕੌਰ ਨੇ ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਦੋਨੇ ਹਰਾਤੇ ਇੱਥੇ ਦੇਖ ਲਓ ਤੁਸੀਂ 94 ਸਾਲ ਦੀ ਉਮਰ 'ਚ ਕਦੇ ਉਹ ਇਲੈਕਸ਼ਨ ਨਹੀਂ ਆ ਰਹੇ ਸੀ ਖੁੱਡੀਆਂ ਪਰਿਵਾਰ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਤਾ ਜੀ ਉਹੀ ਖੁੱਡੀਆਂ ਪਰਿਵਾਰ ਜਿਨ੍ਹਾਂ ਨਾਲ ਟੱਕਾ ਕੀਤਾ ਸੀ ਜਫੇਦਾਰ ਸਾਹਿਬ ਜਗਦੇਵ ਸਿੰਘ ਖੁੱਡੀਆਂ ਜੀ ਬੜੇ ਸਾਊ ਬਹੁਤ ਮਤਲਬ ਰੱਬੀ ਰੂਹ ਸੀਗੇ ਉਹਨਾਂ ਨੇ ਧੱਕਾ ਕੀਤਾ ਕਿਸ ਲੈਵਲ ਤੱਕ ਧੱਕਾ ਕੀਤਾ ਤਾਂ ਪਰਮਾਤਮਾ ਨੇ ਫਿਰ ਪਾਸਾ ਬਲਟਤਾ ਵਕਤ ਇਹ ਵਕਤ ਬਹੁਤ ਵੱਡੀ ਚੀਜ਼ ਹੈ ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਹੈ ਪੁਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਹੰਕਾਰ ਨਹੀਂ ਕਰਨਾ ਚਾਹੀਦਾ ਇਹ ਵਕਤ ਹੈ ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਵੀਰ ਬਾਦਲ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਹੈ ਨਹੀਂ ਉਹਦੇ ਕੋਲੇ आज बच्ची बंदे हैं नहीं क्योंकि हंकार किसी समझना ही नहीं अफसर सलूट मार के खड़े नेकने ही नहीं किसी सलूट का जवाब नहीं देना किसी ने हाथ नहीं मिला बंदा हाथ क्ढ़ी खड़ा वो क्या हाँ ठीक है ठीक है ऐ समझ लग गए थे पता नहीं आएस उन्होंने नहीं पता सी। अच्छा उधर सैटिंग हो गई सी दूजे पास कांग्रेस भी पांच साल तू पांच साल मैं मैं आ गया मैं तेनों कुछ नहीं कहना तू आ गया तू मैं कुछ न कहीं चल प्या काम अपना बढ़िया ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਹਸਤਾਉਜ ਵਾਲੇ ਮਹਿੰਦਰ ਮਾਟਰ ਦਾ ਮੁੰਡਾ ਵੀ ਆਉ ਉਹ ਹਜੇ ਇੱਕ ਆ ਨਹੀਂ ਪਤਾ ਸੀ ਉਹਨਾਂ ਨੂੰ ਸੋਸੇ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਆ ਪੰਜਾਬ ਵਾਸਤੇ ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ ਜਦੋਂ ਮੇਰੀ ਗੱਲ ਹੋਈ ਆ 5 ਤਰੀਕ ਨੂੰ ਗੱਲ ਹੋਈ ਤੇ ਮੈਨੂੰ ਲੱਗਾ ਨਾ ਚਾਰ ਪੰਜ ਦਿਨ ਹੋ ਗਏ ਚਾਰ ਪੰਜ ਚਾਰ ਪੰਜ ਦਿਨ ਹੋਇਆ ਹਜੇ ਇੱਕ ਗੱਲ ਹੋਈ ਨੂੰ ਮੈਂ ਉਦੋਂ ਕਿਹਾ ਸੀ ਡਿੰਪੀ ਵੀਰ ਅੱਦੇ ਮਨ ਨਾਲ ਨਾ ਹੀ ਜੇ ਤੈਨੂੰ ਸੁਖਬੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣ ਦਾ ਮਾਨਸਮਾਨ ਦਿੰਨਾ ਤਾਂ ਭਾਵੇਂ ਨਾ ਹੀ ਕੋਈ ਗੱਲ ਨਹੀਂ ਪਰ ਜੇ ਇੱਧਰ ਆਉਣਾ ਹੈ ਤਾਂ 100% ਮਨ ਨਾਲ ਆਈ ਉਸ ਤੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ ਤੈਨੂੰ ਕਿੱਥੇ ਤੱਕ ਪਹੁੰਚਾਉਣਾ ਹੈ ਲੋਕਾਂ ਦੀ ਸੇਵਾ ਕਿੰਨੀ ਕਰਨੀ ਹੈ ਮੇਰਾ ਕੰਮ ਸੋ ਇਹ ਹੈ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਆ ਉਹਨਾਂ ਦੀ ਅੱਜ ਕੋਈ ਬੰਨਾ ਮੈਂ ਮੇਰੇ ਬੱਤੀ ਦੰਦਾ ਕਈ ਵਾਰੀ ਨ ਮੇਰੀਆਂ ਕਈ ਹੋਈਆਂ ਸੱਚੀਆਂ ਹੋ ਜਾਂਦੀਆਂ ਮੈਂ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰ ਐ ਜੇ ਕੁਝ ਕੋ ਸੱਚਾ ਹੋ ਜਾਂਦਾ ਤੇ ਮੈਂ ਨਾ ਮਾਗੀ ਮੇਲੇ ਤੇ ਭਾਸ਼ਣ ਦੇ ਰਿਆ ਸੀ ਮਨਪੀਤ ਬਾਦਲ ਵਾਲੀ ਪਾਰਟੀ ਸੀ 2000 13 ਦੀ ਜਨਵਰੀ ਤਾਂ ਐਂ ਰੋੜਤੀ ਸੀ ਰੈਲੀ ਵਾਲੀ ਜਗਾ ਗੱਡੀਆਂ ਲੰਘੀਆਂ ਟੋ ਓ ਲੰਘੀਆਂ ਮੈਂ ਕਿਹਾ ਵੀ ਰੁਕਣਾ ਪੈ ਗਿਆ ਲੋਕ ਝਾਕਣ ਲੱਗ ਪਏ ਕੌਣ ਐ ਤੇ ਜੀ ਸੁਖਬੀਰ ਤੇ ਮਜੀਠੀਆ ਨੇ ਰਾਜਸੀ ਉਦੋਂ ਮੈਂ தோ ਕਿਤੇ ਨਿਕਲ ਗਿਆ ਮੂੰਹ ਚੋਂ ਮੈਂ ਕੋਈ ਨਹੀਂ ਲੰਗ ਲੈਣ ਦੋ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾਗੇ ਗੱਡੀ 'ਚ ਬੈਠ ਜੂ ਇਹਨਾਂ ਨੂੰ ਅੱਜ ਹਾਲਤ ਹੋਈ ਵੀ ਐ ਅੱਜ ਵੀ ਸੁਖਬੀਰ ਬਾਦਲ ਨਾਲ ਫੋਟੋ ਖਿਚਾ ਲੂ ਆ ਲਗਾ ਛੱਡੋ ਜੀ ਫੇਸਬੁਕ ਤੇ ਪੈ ਗਈ ਗਾਲਾਂ ਪੈਣਗੀਆਂ ਕੋਈ ਲੋਕ ਕਹਿੰਦੇ ਰਾ ਇਹਨਾਂ ਨਾਲ ਖੜੇ ਹੋ ਤੁਸੀਂ ਨਾ ਲੱਤ ਮਾਰਦਾ ਨਾ ਘਸੁੰਮ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਹੁਣ ਮੱਤ ਵੱਜੀ ਪਈ ਐ ਮੈਂ ਦਿੰਪੀ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਹਿਬ ਉੱਚਲਾ ਜਾ ਲੈ ਦੱਸ ਤਲ ਜਿੱਥੇ ਲੋਕ ਬੰਦਾ ਜੰਮਿਆ ਪਲਿਆ ਜਿੱਥੇ ਲੋਕ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ ਉੱਥੇ ਹੀ ਆਊਗਾ ਤਲਵੰਡੀ ਸਾਹਿਬ ਉਹ ਤਾਂ ਆ ਹਾਲਾਤ ਨੇ ਨਾ ਇਹਨਾਂ ਅਸਲ 'ਚ ਕੀ ਹੈ ਨਾ ਹੁਣ ਆ ਹਾਲਾਤ ਹੋ ਗਏ ਇਹ ਅਕਾਲੀ ਦਲ ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ ਪਰ ਮੁੱਦੇ ਮੂਰੇ ਆਉਂਦੇ ਰਹੇ ਬੇਅਦਬੀ ਗੁਰੂ ਸਾਹਿਬ ਦੀ ਹੋਈ ਤੇ ਲੋਕਾਂ ਨੇ ਵੀ ਕਚੈਰੀ ਨੂੰ ਤਾਂ ਫੈਸਲਾ ਕਰਤਾ ਕਿ ਭਾਈ ਤੁਸੀਂ ਇਹ ਕੀਤੀ ਹੈ ਹੁਣ ਠੀਕ ਹੈ ਜੱਜ ਜੱਜ ਜਾਂ ਤੁਸੀਂ ਸਰਕਾਰਾਂ ਜਾਂ ਵਕੀਲ ਥੋੜੇ ਨੇ ਤੁਸੀਂ ਕੇਸ ਆਪਦੇ ਹੱਕ ਚ ਆਪ ਹੀ ਬੰਦਾ ਆਪਦੇ ਬੋਧ ਕਿਵੇਂ ਜਾਂਚ ਕਰਾ ਲੂਗਾ ਅਸੀਂ ਲੱਗੇ ਹੋਏ ਆ ਸਾਨੂੰ ਉਹ ਕੇਸ ਨੂੰ ਬਹੁਤ ਬਰੀਕੀ ਨਾਲ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਉਹਦੇ ਚ ਸਾਨੂੰ ਬਹੁਤ ਕੁਝ ਮਿਲ ਰਿਹਾ ਹੁਣ ਅੱਗੇ ਆਉਣ ਵਾਲੇ ਦਿਨਾਂ ਚ ਕਿਉਂਕਿ ਅਸੀਂ ਵੀ ਵਾਅਦਾ ਕਰਕੇ ਆਏ ਆ ਨਹੀਂ ਅਸੀਂ ਵੀ ਦੋਸ਼ੀ ਹੋਵਾਂਗੇ ਫਿਰ ਇਸ ਗੱਲ ਦੇ ਸੋ ਵੀਰੋ ਤੇ ਪ੍ਰਮਾਤਮਾ ਦੇ ਰਿਆ ਸਾਜਾ ਫਿਰੋਂ ਇਹ ਅਸਲੀ ਮੁੱਦਿਆਂ ਤੋਂ ਭੱਜਦੇ ਰਹੇ ਪਰ ਸਿਆਣੇ ਕਹਿੰਦੇ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭਜਦੀ ਜਦੋਂ ਬਿੱਲੀ ਆਉਂਦੀ ਹੈ ਨਾ ਕਬੂਤਰ ਅੱਖਾਂ ਵਿੱਚ ਨਹੀਂ ਚਲਦਾ ਕਬੂਤਰ ਨੂੰ ਦੇਖਣਾ ਹਟ ਜਾਂਦਾ ਹੈ ਕਬੂਤਰ ਸੋਚਦਾ ਹੈ ਬਿੱਲੀ ਨੂੰ ਵੀ ਦੇਖਣਾ ਹਟ ਗਿਆ ਨਾ ਇੱਦਾਂ ਹੀ ਪਰ ਬਿੱਲੀ ਗਰਦਨ ਫੜਦੀ ਹੈ ਨਾਲ ਹੀ ਇਹਨਾਂ ਨੂੰ ਆਪ ਮੈਂ ਬਿੱਲੀ ਤੋਂ ਯਾਦ ਆ ਗਈ ਨਾ ਉਹੀ ਹੈ ਇੱਕ ਘਰੇ ਕਿਤੇ ਬਿੱਲੀ ਆ ਗਈ ਕਿਸੇ ਦੇ ਉਹ ਦੁੱਧ ਅੱਦ ਝੂਠਾ ਕਰ ਦਿਆ ਕਰੇ ਭਾਂਡੇ ਸਿੜ ਦਿਆ ਕਰੇ ਉਹਨਾਂ ਦਾ ਜਿਹੜਾ ਬਜ਼ੁਰਗ ਸੀ ਲਾਨੇਦਾਰ ਉਹਨੂੰ ਗੁੱਸਾ ਆਇਆ ਕਹਿੰਦਾ ਇਹਨੂੰ ਮੈਂ ਛੱਡ ਕੇ ਆਉਣਾ ਦੂਰ ਬਿੱਲੀ ਨੂੰ ਬੋਰੀ ਚ ਪਾਇਆ ਦੂਰ ਛੱਡਿਆ ਲਾਣੇ ਦਾ ਬਾਅਦ ਚ ਆਇਆ ਬਿੱਲੀ ਪਹਿਲਾਂ ਆ ਗਈ ਘਰੇ ਫੇਰ ਗੁੱਸਾ ਆ ਗਿਆ ਕਹਿੰਦਾ ਫੇਰ ਆ ਗਈ ਇਹ ਅਗਲੇ ਦਿਨ ਕਹਿੰਦਾ ਇਹਨੂੰ ਹੋਰ ਦੂਰ ਛੱਡ ਕੇ ਆਉਣਾ ਬਿੱਲੀ ਬੋਰੀ ਚ ਪਾਈ ਹੋਰ ਦੂਰ ਛੱਡਿਆ ਉਹੀ ਫੇਰ ਗੱਲ ਹੋਈ ਲਾਣੇ ਦਾ ਰਾਹ ਬਾਅਦ ਚ ਆਇਆ ਬਿੱਲੀ ਪਹਿਲਾਂ ਆ ਗਈ ਘਰੇ ਕਹਿੰਦਾ ਯਾਰ ਮੇਰੇ ਸਫਰ ਦਾ ਧਿਆਨ ਲੈਂਦੀ ਹੈ ਇਹ ਆਉਦੇ ਮੁੰਡੇ ਨੂੰ ਕਹਿੰਦਾ ਬੇਟਾ ਹੁਣ ਅੱਜ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣੇ ਇਹਨੂੰ ਪਾਈ ਬਿੱਲੀ ਬੋਰੀ ਚ ਬਹੁਤ ਜ਼ਿਆਦਾ ਦੂਰ ਛੱਡਤੀ ਘੰਟੇ ਬਾਅਦ ਆਉਦੇ ਮੁੰਡੇ ਨੂੰ ਫੋਨ ਕੀਤਾ ਲਾਣੇਦਾਰ ਨੇ ਘਰੇ ਕੀਤਾ ਫੋਨ ਕਹਿੰਦਾ ਪੁੱਤ ਬਿੱਲੀ ਪਹੁੰਚ ਗਈ ਉਹ ਕਹਿੰਦਾ ਬਾਪੂ ਜੀ ਬਿੱਲੀ ਨੂੰ ਤਾਂ ਅੱਧਾ ਘੰਟਾ ਹੋ ਗਿਆ ਘਰੇ ਆਈ ਨੂੰ ਕਹਿੰਦਾ ਫਿਰ ਪੁੱਤ ਐਂ ਕਰ ਬਿੱਲੀ ਨੂੰ ਭੇਜ ਦੇ ਮੈਂ ਕਰ ਭੁੱਲਿਆ ਫਿਰਦਾ ਆਹ ਹਾਲ ਤੱਕ ਅਲੀ ਦਲਦੀ ਹੁਣ ਮੁੱਦੇ ਪਹਿਲਾਂ ਘਰੇ ਆ ਜਾਂਦੇ ਸੀ ਆ ਪਿੱਛੇ ਰਹਿੰਦੇ ਸੀ ਹੁਣ ਮੁੱਦੇ ਤਾਂ ਕਰੇ ਭੈਣੇ ਆਪ ਘਰ ਬੁੱਲੇ ਫਿਰਦੇ ਨੇ ਕਿੱਥੇ ਜਾਣਾ ਕਿੱਧਰ ਜਾਣਾ ਕੀ ਕਰਨਾ ਆ ਹਾਲ ਤਾਂ ਇਹਨਾਂ ਦਾ